ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਜੋ ਅਪ੍ਰੇਸ਼ਨ Sandoor ਦੇ ਰਾਹੀਂ ਹਮਲਾ ਕੀਤਾ ਗਿਆ, ਹਵਾਈ ਫੌਜ ਦੇ ਰਾਹੀਂ ਪਾਕਿਸਤਾਨ ਦੇ ਉਹਨਾਂ ਅੱਤਵਾਦੀਆਂ ਟਿਕਾਣਿਆਂ ਨੂੰ ਤਹਿਸ ਨਹਿਸ ਕੀਤਾ ਗਿਆ, ਜਿਹੜੇ ਹਵਾਈ ਫੌਜ ਦੇ ਵਿੱਚ ਜਿਹੜੇ ਅਫਸਰਾਂ ਨੇ ਇਹ ਕਾਰਨਾਮਾ ਦਿਖਾਇਆ, ਉਸ ਵਿੱਚ ਕਰਨਲ ਸੋਫੀਆ ਕੁਰੈਸ਼ੀ ਅਤੇ ਵਿਮੋਕਾ ਸਿੰਘ, ਜਿਨ੍ਹਾਂ ਨੇ ਇਹ ਸਫਲਤਾਪੂਰਵਕ ਅਪ੍ਰੇਸ਼ਨ ਨੂੰ ਸਫਲ ਕੀਤਾ ਹੈ। ਸੋਫੀਆ ਕੁਰੈਸ਼ੀ ਅਤੇ ਵਿਮੋਕਾ ਸਿੰਘ ਦੇ ਬਾਰੇ ਪੂਰੀ ਜਾਣਕਾਰੀ ਦਿਆਂਗੇ ਕਿ ਕੁਰੈਸ਼ੀਆ ਸੋਫੀ ਕੌਣ ਨੇ ਤੇ ਵਿਮੋਕਾ ਸਿੰਘ ਕੌਣ ਨੇ ਔਰ ਕਿਹੜੀ ਸਟੇਟ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਹੀ ਕਿਉਂ ਚੁਣਿਆ ਗਿਆ। ਜੋ ਏਅਰ ਚੀਫ ਮਾਰਸ਼ਲ ਜਿਨ੍ਹਾਂ ਦੇ ਵੱਲੋਂ ਸਪੈਸ਼ਲ ਇਹਨਾਂ ਅਫਸਰਾਂ ਦੀ ਡਿਊਟੀ ਲਾਈ ਗਈ, ਦੋਨੋਂ ਹੀ ਜੋ ਔਰਤਾਂ ਨੇ ਔਰ ਦੋਨਾਂ ਨੇ ਹੀ ਇਹ ਜ਼ਿੰਮੇਵਾਰੀ ਲਈ ਸੀ ਕਿ ਅਸੀਂ ਜੋ ਜਿਨ੍ਹਾਂ ਔਰਤਾਂ ਦੇ Sandoor ਮਿਟਾ ਦਿੱਤੇ ਸੀ ਅੱਤਵਾਦੀਆਂ ਨੇ, ਅਸੀਂ ਉਹਨਾਂ ਨੂੰ ਨਿਆਂ ਦਿਆਂਗੇ ਔਰ ਉਹ Sandoor ਮਿਟਾਉਣ ਵਾਲਿਆਂ ਨੂੰ ਅਸੀਂ ਹਮੇਸ਼ਾ ਲਈ ਮਿਟਾ ਦਿਆਂਗੇ। ਸੋ ਇਹਨਾਂ ਦੋਨਾਂ ਬਹਾਦਰ ਔਰਤਾਂ ਨੇ ਪਾਕਿਸਤਾਨ ਦੇ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਦੇ ਉੱਪਰ ਜਾ ਕੇ ਜੋ ਖੁਦ ਉਹਨਾਂ ਦੇ ਮਜ਼ਾਈਲਾਂ ਡੇਗ ਕੇ ਅਤੇ ਉਹਨਾਂ ਨੂੰ ਤਹਿਸ ਨਹਿਸ ਕੀਤਾ ਹੈ। ਸੋ ਜੋ ਅਪ੍ਰੇਸ਼ਨ Sandoor ਦੀ ਇਸ ਬਹਾਦਰ ਔਰਤਾਂ ਦੀ ਜਾਣਕਾਰੀ ਤੁਹਾਨੂੰ ਦੇਣ ਲੱਗੇ ਹਾਂ। ਭਾਰਤ ਨੇ ਪਾਕਿਸਤਾਨ ਦੇ ਵਿੱਚ ਜੋ ਨੌ ਅੱਤਵਾਦੀ ਟਿਕਾਣਿਆਂ 'ਤੇ ਹਮਲਾ ਕੀਤਾ, ਭਾਰਤ ਨੇ ਪਾਕਿਸਤਾਨ 'ਤੇ ਹਵਾਈ ਹਮਲਾ ਕੀਤਾ, ਜਿਸ ਵਿੱਚ ਕਈ ਅੱਤਵਾਦੀਆਂ ਦੇ ਮਾਰੇ ਜਾਣ ਦੀਆਂ ਖਬਰਾਂ ਆ ਰਹੀਆਂ ਨੇ। ਲਗਭਗ ਸੌ ਦੇ ਕਰੀਬ ਅੱਤਵਾਦੀ ਮਾਰੇ ਗਏ ਨੇ। ਸੋ ਇਸ ਨੂੰ ਅਪ੍ਰੇਸ਼ਨ Sandoor ਦਾ ਨਾਂ ਕਿਉਂ ਦਿੱਤਾ ਗਿਆ? ਭਾਰਤੀ ਫੌਜ ਵੱਲੋਂ ਅਪ੍ਰੇਸ਼ਨ Sandoor ਸੰਬੰਧੀ ਦਿੱਤੀ ਗਈ ਪ ਜੋ ਆਪਣੀ ਪ੍ਰੈਸ ਬਰੀਫਿੰਗ ਵਿੱਚ ਦੋ ਮਹਿਲਾ ਅਧਿਕਾਰੀਆਂ ਨੂੰ ਜਿਹੜਾ ਕਿ ਡਿਊਟੀ 'ਤੇ ਸ਼ਾਮਲ ਕੀਤਾ ਗਿਆ ਸੀ। ਇਸ ਵਿੱਚ ਇੱਕ ਦਾ ਨਾਮ ਸੀ ਸੋਫੀਆ ਕੁਰੈਸ਼ੀ ਅਤੇ ਦੂਜੀ ਦਾ ਨਾਮ ਸੀਗਾ ਵਿਮੋਕਾ ਸਿੰਘ। ਸੋਫੀਆ ਕੁਰੈਸ਼ੀ ਭਾਰਤੀ ਫੌਜ ਵਿੱਚ ਲੈਫਟੀਨੈਂਟ ਕਰਨਲ ਹੈ, ਜਦੋਂ ਕਿ ਵਿਮੋਕਾ ਸਿੰਘ ਭਾਰਤੀ ਹਵਾਈ ਫੌਜ ਵਿੱਚ ਵਿੰਗ ਕਮਾਂਡਰ ਹੈ। ਸੋ ਭਾਰਤੀ ਫੌਜ ਦੇ ਵਿੱਚ ਜੋ ਅਧਿਕਾਰੀ ਸੋਫੀਆ ਕੁਰੈਸ਼ੀ, ਜਿਹੜੇ ਕਿ ਮੂਲ ਰੂਪ ਵਿੱਚ ਗੁਜਰਾਤ ਤੋਂ ਬਿਲੋਂਗ ਕਰਦੇ ਨੇ, ਉਸ ਦਾ ਜਨਮ ਉੱਨੀ ਸੌ ਇਕਿਆਸੀ ਵਿੱਚ ਵਡੋਦਰਾ ਜ਼ਿਲ੍ਹੇ ਦੇ ਵਿੱਚ ਹੋਇਆ ਸੀ, ਗੁਜਰਾਤ ਦੇ ਵਿੱਚ। ਉਸਨੇ ਬਾਇਓ ਕੈਮਿਸਟਰੀ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ। ਕਈ ਰਿਪੋਰਟਾਂ ਵਿੱਚ ਕਿਹਾ ਗਿਆ ਕਿ ਸੋਫੀਆ ਦੇ ਦਾਦਾ ਜੀ ਵੀ ਫੌਜ ਵਿੱਚ ਸਨ ਅਤੇ ਉਸਦੇ ਪਿਤਾ ਜੀ ਵੀ ਕੁਝ ਸਾਲ ਲਈ ਫੌਜ ਵਿੱਚ ਧਾਰਮਿਕ ਗੁਰੂ ਵਜੋਂ ਸੇਵਾ ਨਿਭਾਉਂਦੇ ਸੀ। ਇੱਕ ਹੋਰ ਰਿਪੋਰਟ ਵਿੱਚ ਕਿਹਾ ਗਿਆ ਕਿ ਸੋਫੀਆ ਦਾ ਵਿਆਹ ਮੇਜਰ ਤਾਜੁਦੀਨ ਕੁਰੈਸ਼ੀ ਨਾਲ ਹੋਇਆ ਸੀ, ਜੋ ਕਿ ਮਨੈਕਰੀਜ਼ ਜਿਹੜੇ ਕਿ ਇਨ ਇਨਫੈਂਟਰੀ ਦੇ ਇੱਕ ਫੌਜੀ ਅਧਿਕਾਰੀ ਹਨ ਅਤੇ ਉਹਨਾਂ ਦਾ ਇੱਕ ਪੁੱਤਰ ਹੈ ਸਮੀਰ ਕੁਰੈਸ਼ੀ, ਜੋ ਸੋਫੀਆ ਕੁਰੈਸ਼ੀ ਨੇ, ਉਹਨਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤੀ ਫੌਜ ਵਿੱਚ ਸ਼ਾਮਲ ਹੋਏ ਔਰ ਉੱਨੀ ਸੌ ਨੜਿਨਵੇਂ ਦੇ ਵਿੱਚ ਚੇਨਈ ਵਿੱਚ ਅਫਸਰ ਸਿਖਲਾਈ ਅਕੈਡਮੀ ਤੋਂ ਸਿਖਲਾਈ ਪ੍ਰਾਪਤ ਕੀਤੀ। ਇਸ ਤੋਂ ਬਾਅਦ ਸੋਫੀਆ ਨੂੰ ਫੌਜ ਵਿੱਚ ਲੈਫਟੀਨੈਂਟ ਵਜੋਂ ਕਮਿਸ਼ਨ ਮਿਲਿਆ। ਦੋ ਹਜ਼ਾਰ ਛੇ ਵਿੱਚ ਸੋਫੀਆ ਨੇ ਕਾਂਗੋ ਵਿੱਚ ਸੰਯੁਕਤ ਰਾਸ਼ਟਰ ਸ਼ਾਂਤੀ ਮਿਸ਼ਨ ਵਿੱਚ ਇੱਕ ਫੌਜੀ ਨਿਰੀਖਕ ਵਜੋਂ ਸੇਵਾ ਨਿਭਾਈ। ਉਹ ਦੋ ਹਜ਼ਾਰ ਦਸ ਤੋਂ ਸ਼ਾਂਤੀ ਰੱਖਿਅਕ ਕਾਰਜਾਂ ਨਾਲ ਜੁੜੀ ਹੋਈ ਹੈ। ਉਸ ਨੂੰ ਪੰਜਾਬ ਸਰਹੱਦ 'ਤੇ ਆਪਰੇਸ਼ਨ ਪਾਠਕ੍ਰਮ ਜਿਹੜਾ ਕਿ ਪੂਰੀ ਤਰ੍ਹਾਂ ਜਾਣਕਾਰੀ ਹੈ, ਜਿਸ ਦੇ ਦੌਰਾਨ ਉਸ ਦੀ ਸੇਵਾ ਜਨਰਲ ਅਫਸਰ ਕਮਾਂਡਰ ਚੀਫ ਇਨ ਤੋਂ ਪ੍ਰਸ਼ੰਸਾ ਪੱਤਰ ਵੀ ਉਹਨਾਂ ਨੂੰ ਮਿਲਿਆ ਹੋਇਆ ਹੈ। ਉਸ ਨੂੰ ਉੱਤਰ ਪੂਰਬੀ ਭਾਰਤ ਵਿੱਚ ਹੜ੍ਹ ਰਾਹਤ ਕਾਰਜਾਂ ਦੌਰਾਨ ਸ਼ਾਨਦਾਰ ਸੇਵਾਵਾਂ ਨਿਭਾਈਆਂ ਸੀ। ਸਿਗਨਲ ਅਫਸਰ ਚੀਫ ਇਨ ਚੀਫ ਤੋਂ ਪ੍ਰਸ਼ੰਸਾ ਪੱਤਰ ਵੀ ਮਿਲਿਆ ਸੀ ਔਰ ਉਸ ਨੂੰ ਫੋਰਸ ਕਮਾਂਡਰ ਵਜੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਸੁਰਖੀਆਂ ਵਿੱਚ ਆਏ ਸੀ, ਜੋ ਕਿ ਸੋਫੀਆ ਕੁਰੈਸ਼ੀ, ਲੈਫਟੀਨੈਂਟ ਕਰਨਲ ਸੋਫੀਆ ਕੁਰੈਸ਼ੀ ਜਦੋਂ ਸੁਰਖੀਆਂ ਵਿੱਚ ਆਏ, ਉਦੋਂ ਉਸਨੇ ਇੱਕ ਬਹੁਰਾਸ਼ਟਰੀ ਫੌਜੀ ਅਭਿਆਸ ਵਿੱਚ ਭਾਰਤੀ ਟੁਕੜੀ ਦੀ ਅਗਵਾਈ ਕੀਤੀ ਸੀ। ਫਿਰ ਉਹ ਅਜਿਹਾ ਕਰਨ ਵਾਲੀ ਭਾਰਤੀ ਫੌਜ ਦੀ ਪਹਿਲੀ ਮਹਿਲਾ ਅਧਿਕਾਰੀ ਬਣ ਗਈ। ਇਸ ਅਭਿਆਸ ਦਾ ਨਾਮ ਐਕਸਰਸਾਈਜ਼ ਫੋਰਸ ਅਠਾਰਾਂ ਰੱਖਿਆ ਗਿਆ ਸੀ, ਜੋ ਉਸ ਸਮੇਂ ਭਾਰਤ ਦੁਆਰਾ ਆਯੋਜਿਤ ਸਭ ਤੋਂ ਵੱਡਾ ਵਿਦੇਸ਼ੀ ਫੌਜੀ ਅਭਿਆਸ ਸੀ। ਇਸ ਅਭਿਆਸ ਵਿੱਚ ਹਿੱਸਾ ਲੈਣ ਵਾਲੀਆਂ ਅਠਾਰਾਂ ਟੀਮਾਂ ਵਿੱਚ ਲੈਫਟੀਨੈਂਟ ਕਰਨਲ ਸੋਫੀਆ ਕੁਰੈਸ਼ੀ ਇਕਲੌਤੀ ਮਹਿਲਾ ਅਧਿਕਾਰੀ ਸੀ। ਭਾਰਤੀ ਟੀਮ ਵਿੱਚ ਕੁੱਲ ਚਾਲੀ ਮੈਂਬਰ ਸਨ। ਉਸ ਸਮੇਂ ਭਾਰਤੀ ਫੌਜ ਦੇ ਸਿਗਨਲ ਕੋਰ ਵਿੱਚ ਇੱਕ ਅਧਿਕਾਰੀ ਸੀ ਸੋਫੀਆ ਕੁਰੈਸ਼ੀ। ਸੋ ਸੋਫੀਆ ਕੁਰੈਸ਼ੀ, ਜਿਨ੍ਹਾਂ ਨੇ ਇਹ ਆਪਰੇਸ਼ਨ Sandoor ਨੂੰ ਸਫਲ ਕੀਤਾ ਹੈ, ਉਹਨਾਂ ਨੇ ਖੁਦ ਜਿਹੜਾ ਕਿ ਇੱਕ ਰਫੇਲ ਦੇ ਰਾਹੀਂ ਉਡਾਨ ਭਰੀ ਔਰ ਉਡਾਨ ਭਰਨ ਤੋਂ ਬਾਅਦ ਉਹਨਾਂ ਨੇ ਪੱਚੀ ਮਿੰਟਾਂ ਦੇ ਵਿੱਚ ਵਿੱਚ ਤਹਿਸ ਨਹਿਸ ਕਰਕੇ ਵਾਪਸ ਆ ਜਾਂਦੇ ਨੇ ਔਰ ਸਾਰੇ ਪਾਸੋਂ ਪ੍ਰਸ਼ੰਸਾ ਹੋ ਰਹੀ ਹੈ ਸੋਫੀਆ ਕੁਰੈਸ਼ੀ ਦੀ। ਸੋਫੀਆ ਕੁਰੈਸ਼ੀ ਇੱਕ ਹਵਾਈ ਫੌਜ ਦੇ ਕਮਾਂਡਰ ਨੇ, ਅਫਸਰ ਨੇ, ਜਦੋਂ ਕਿ ਏਅਰ ਚੀਫ ਮਾਰਸ਼ਲ ਜਿਹੜੇ ਅਮਰਦੀਪ ਸਿੰਘ, ਜਿਨ੍ਹਾਂ ਨੇ ਇਹਨਾਂ ਦਾ ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰਸ਼ੰਸਾ ਕੀਤੀ ਹੈ ਔਰ ਏਅਰ ਚੀਫ ਮਾਰਸ਼ਲ ਨੇ ਇਹ ਸਾਰਾ ਪ੍ਰੋਗਰਾਮ ਉਲੀਕਿਆ ਸੀ ਔਰ ਸਪੈਸ਼ਲ ਇਹਨਾਂ ਅਫਸਰਾਂ ਨੂੰ ਚੁਣ ਕੇ ਇਹਨਾਂ ਦੀ ਡਿਊਟੀ ਲਾਈ ਸੀ, ਜਿਨ੍ਹਾਂ ਨੇ ਪਾਕਿਸਤਾਨ ਨੂੰ ਸਬਕ ਸਿਖਾਇਆ ਹੈ।